ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ। ਦੋਸਤੋ, ਇੱਕ ਵਾਕ ਅਸੀਂ ਅਕਸਰ ਸੁਣਦੇ ਹਾਂ ਕਿ politics is dirty game, ਰਾਜਨੀਤੀ ਇੱਕ ਗੰਦੀ ਖੇਡ ਹੈ। ਇਹਦੀ ਟਰਾਂਸਲੇਸ਼ਨ ਅਸੀਂ ਪੰਜਾਬੀ 'ਚ ਇਸ ਤਰ੍ਹਾਂ ਕਰਦੇ ਹਾਂ। ਪਰ ਕੀ ਦੋਸਤੋ ਅਸੀਂ ਜਾਣਦੇ ਹਾਂ ਕਿ politics ਦੀ ਠੀਕ ਟਰਾਂਸਲੇਸ਼ਨ ਪੰਜਾਬੀ ਦੇ ਵਿੱਚ ਰਾਜਨੀਤੀ ਨਹੀਂ, ਤੇ ਪੰਜਾਬੀ ਜਾਂ ਹਿੰਦੀ ਦਾ ਜਿਹੜਾ ਸ਼ਬਦ ਹੈ ਰਾਜਨੀਤੀ, ਇਹਦੀ ਠੀਕ ਟਰਾਂਸਲੇਸ਼ਨ politics ਨਹੀਂ ਹੈ? ਇਸ ਗੱਲ ਨੂੰ ਸਮਝਣ ਲਈ ਸਾਨੂੰ politics ਤੇ ਰਾਜਨੀਤੀ ਦੇ ਜਿਹੜੇ ਸ਼ਬਦ ਨੇ, ਇਹਨਾਂ ਦੀ ਗਹਿਰਾਈ ਤੱਕ ਜਾਣਾ ਪਊਗਾ, ਇਹਨਾਂ ਦੀ ਬਣਤਰ ਨੂੰ ਸਮਝਣਾ ਪਊਗਾ। ਦੋਸਤੋ, ਵਿਦਵਾਨ ਆਪਣੀਆਂ ਕਿਤਾਬਾਂ 'ਚ ਲਿਖਦੇ ਨੇ ਕਿ politics ਸ਼ਬਦ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ, ਪੋਲੀ ਤੇ ਟਿਕਸ। ਪੋਲੀ ਦਾ ਅਰਥ ਹੈ ਕਈ, ਬਹੁਤ ਜ਼ਿਆਦਾ, ਇੱਕ ਤੋਂ ਜ਼ਿਆਦਾ, ਵਧੇਰੇ, ਤੇ ਟਿਕਸ ਦਾ ਅਰਥ ਹੈ ਕੰਡੇ। ਮੱਛੀ ਫੜਨ ਲਈ, ਮਛਲੀ ਨੂੰ ਫੜਨ ਲਈ ਜਿਹੜਾ ਕੰਡਾ ਪ੍ਰਯੋਗ ਕੀਤਾ ਜਾਂਦਾ, ਲੋਹੇ ਦੀ ਕੁੰਡੀ ਪ੍ਰਯੋਗ ਕੀਤੀ ਜਾਂਦੀ ਹੈ, ਉਹਨੂੰ ਟਿੱਕ ਕਿਹਾ ਜਾਂਦਾ। ਤੇ ਜਦੋਂ ਕਈ ਤਰ੍ਹਾਂ ਦੇ ਹਥਕੰਡੇ ਅਪਣਾ ਲਏ ਜਾਣ ਕਿਸੇ ਗੱਲ ਲਈ, ਤਾਂ ਉਹਦਾ ਅਰਥ ਹੈ politics. ਪਹਿਲੇ ਸਮੇਂ 'ਚ ਯੂਰਪ ਦੇ ਜਿਹੜੇ ਲੋਕ ਸੀ, ਉਹ ਖੂਹਾਂ 'ਚੋਂ ਪਾਣੀ ਕੱਢਦੇ। ਪਾਣੀ ਕੱਢਦੇ ਹੋਏ ਉਹਨਾਂ ਦੀ ਬਾਲਟੀ ਜਾਂ ਕੋਈ ਹੋਰ ਵਸਤੂ ਜਦੋਂ ਖੂਹ ਦੇ ਵਿੱਚ ਗਿਰ ਜਾਂਦੀ, ਤਾਂ ਕਈ ਤਰ੍ਹਾਂ ਦੇ ਹਥਕੰਡੇ ਅਪਣਾ ਕੇ, ਕਈ ਤਰ੍ਹਾਂ ਦੇ ਟਿਕਸ ਜਿਹੜੇ ਸੀ, ਉਹਨਾਂ ਨੂੰ ਆਪਸ ਵਿੱਚ ਹੀ ਜੋੜ ਕੇ, ਪੋਲੀ ਦਾ ਅਰਥ ਹੈ ਜ਼ਿਆਦਾ ਤੇ ਟਿਕਸ ਦਾ ਅਰਥ ਹੈ ਕੰਡੇ, ਤਾਂ ਇੱਕ ਤੋਂ ਜ਼ਿਆਦਾ ਕੰਡੇ ਜੋੜ ਕੇ ਖੂਹਾਂ ਦੇ ਵਿੱਚ ਲਟਕਾਏ ਜਾਂਦੇ। ਉਹ ਕਿਸੇ ਨਾ ਕਿਸੇ ਕੰਡੇ ਦੇ ਵਿੱਚ ਜਿਹੜੀ ਬਾਲਟੀ ਸੀ, ਉਹ ਫਸ ਜਾਂਦੀ ਤੇ ਉਹਨੂੰ ਬਾਹਰ ਕੱਢ ਲਿਆ ਜਾਂਦਾ। ਤਾਂ ਇਹ ਪ੍ਰਕਿਰਿਆ ਦੇ ਵਿੱਚੋਂ ਜਿਹੜਾ ਸ਼ਬਦ ਨਿਕਲਿਆ, ਉਹ ਸ਼ਬਦ ਬਣਿਆ politics. ਤਾਂ politics ਦੀ ਆਤਮਾ, ਉਸ ਸ਼ਬਦ ਦੀ ਜਿਹੜੀ ਫਿਲਾਸਫੀ ਹੈ, ਉਹ ਕੀ ਹੈ? ਕਿਸੇ ਵੀ ਤਰ੍ਹਾਂ ਦਾ ਹਥਕੰਡਾ ਅਪਣਾ ਕੇ ਆਪਣਾ ਮਕਸਦ ਹੱਲ ਕਰਨਾ ਜਾਂ ਰਾਜ ਸੱਤਾ ਦੇ ਵਿੱਚ ਆਉਣਾ politics ਹੁੰਦਾ ਹੈ। ਦੂਸਰੇ ਪਾਸੇ ਦੋਸਤੋ, ਸਾਨੂੰ ਸਾਡੇ ਭਾਰਤੀ ਭਾਸ਼ਾਵਾਂ ਜਾਂ ਭਾਰਤੀ ਚਿੰਤਨ ਸੀ, ਉਸ ਨੇ ਸ਼ਬਦ ਦਿੱਤਾ ਰਾਜਨੀਤੀ। ਪੰਜਾਬੀ ਔਰ ਹਿੰਦੀ ਦੇ ਵਿੱਚ ਅਸੀਂ ਦੋਨਾਂ 'ਚ ਰਾਜਨੀਤੀ ਸ਼ਬਦ ਪ੍ਰਯੋਗ ਕਰਦੇ ਹਾਂ। ਤੇ ਜੇ ਅਸੀਂ ਇਸ ਸ਼ਬਦ ਨੂੰ ਸਮਝੀਏ ਤਾਂ ਰਾਜ ਔਰ ਨੀਤੀ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ। ਰਾਜ ਦਾ ਅਰਥ ਹੈ ਤੁਹਾਡੇ ਪਿੰਡ ਦਾ ਰਾਜ, ਤੁਹਾਡੇ ਸੂਬੇ ਦਾ ਰਾਜ, ਤੁਹਾਡੇ ਰਾਸ਼ਟਰ ਦਾ ਰਾਜ। ਔਰ ਨੀਤੀ ਦਾ ਕੀ ਅਰਥ ਹੈ? ਨੀਤੀ ਦਾ ਅਰਥ ਹੈ ਪਾਲਿਸੀ। ਤੋ ਆਪਣੇ ਪਿੰਡ ਲਈ, ਆਪਣੇ ਸਮਾਜ ਲਈ, ਆਪਣੇ ਗਲੀ ਮੁਹੱਲੇ ਲਈ, ਆਪਣੇ ਸੂਬੇ ਲਈ, ਆਪਣੇ ਰਾਸ਼ਟਰ ਲਈ ਜਿਹੜੀ ਨੀਤੀ ਨਿਰਮਾਣ ਕੀਤੀ ਜਾਂਦੀ ਹੈ, ਉਹਦਾ ਅਰਥ ਬਣਦਾ ਰਾਜਨੀਤੀ। ਤੋ politics ਦਾ ਅਰਥ ਬਣਦਾ ਕਿਸੇ ਵੀ ਤਰ੍ਹਾਂ ਦਾ ਹਥਕੰਡਾ ਅਪਣਾ ਕੇ ਸੱਤਾ 'ਚ ਆਉਣਾ, ਔਰ ਰਾਜਨੀਤੀ ਦਾ ਅਰਥ ਬਣਦਾ ਆਪਣੇ ਦੇਸ਼ ਸਮਾਜ ਲਈ ਚੰਗੀਆਂ ਨੀਤੀਆਂ ਬਣਾਉਣੀਆਂ। ਤੋ ਇਸ ਕਰਕੇ ਦੋਸਤੋ, ਅਸੀਂ ਸਮਝ ਸਕਦੇ ਹਾਂ ਕਿ ਜੋ ਵੈਸਟਰਨ ਥਾਟ ਸੀ, ਪਾਸ਼ਚਾਤ ਜਗਤ ਦੇ ਲੋਕ ਸੀ, ਉਹਨਾਂ ਦੀ ਵਿਚਾਰਧਾਰਾ ਕਿਸ ਕਿਸਮ ਦੀ ਸੀ। ਉਹਨਾਂ ਦਾ ਮਕਸਦ ਸੱਤਾ 'ਚ ਆਉਣ ਲਈ ਕਿਸੇ ਵੀ ਤਰ੍ਹਾਂ ਦੇ ਹਥਕੰਡੇ ਅਪਣਾਉਣਾ ਸੀ, ਪਰ ਸਾਡੇ ਬਜ਼ੁਰਗਾਂ ਦਾ, ਸਾਡੇ ਕਲਚਰ ਦਾ, ਸਾਡੀ ਸੰਸਕ੍ਰਿਤੀ ਦਾ ਉਦੇਸ਼ ਕਦੇ ਵੀ ਹਥਕੰਡੇ ਅਪਣਾ ਕੇ ਰਾਜਨੀਤੀ 'ਚ ਆਉਣਾ ਨਹੀਂ ਸੀ, ਬਲਕਿ ਦੇਸ਼ ਸਮਾਜ ਪ੍ਰਤੀ ਚੰਗੀਆਂ ਨੀਤੀਆਂ ਦਾ ਨਿਰਮਾਣ ਕਰਨ ਲਈ ਇਸ ਤਰ੍ਹਾਂ ਦਾ ਜਿਹੜਾ ਸ਼ਾਸਨ ਪ੍ਰਸ਼ਾਸਨ ਸੀ, ਉਹਦੇ ਵਿੱਚ ਹਿੱਸਾ ਲੈਣਾ ਸੀ।
ਤੋ ਰਾਜਨੀਤੀ ਦੀ ਠੀਕ ਟਰਾਂਸਲੇਸ਼ਨ politics ਨਹੀਂ ਹੈ ਤੇ politics ਦੀ ਠੀਕ ਟਰਾਂਸਲੇਸ਼ਨ ਰਾਜਨੀਤੀ ਨਹੀਂ ਹੈ। Politics ਸੱਚਮੁੱਚ ਇੱਕ ਡਰਟੀ ਗੇਮ ਹੈ, ਪਰ ਰਾਜਨੀਤੀ ਕਦੇ ਵੀ ਗੰਦੀ ਖੇਡ ਨਹੀਂ। ਰਾਜਨੀਤੀ ਇੱਕ ਉੱਤਮ ਕਾਰਜ ਹੈ ਤਾਂ, ਪਰ ਉੱਤਮ ਕਾਰਜ ਇਸ ਕਰਕੇ ਹੈ ਜੇਕਰ ਅਸੀਂ ਮਨ ਤੋਂ, ਤਨ ਤੋਂ, ਧਨ ਤੋਂ ਆਪਣੇ ਦੇਸ਼, ਸਮਾਜ, ਸੂਬੇ, ਪਿੰਡ, ਸ਼ਹਿਰ, ਗਲੀ, ਮੁਹੱਲੇ ਲਈ ਚੰਗੀਆਂ ਨੀਤੀਆਂ ਦਾ ਨਿਰਮਾਣ ਕਰਦੇ ਹਾਂ। ਸਤਿ ਸ਼੍ਰੀ ਅਕਾਲ।